ਨਜ਼ਰਾਂ ਇਸ ਗੱਲ ਤੇ ਤਾਂ ਹੈਗੀਆਂ ਨੇ ਕਿ ਕੱਲ੍ਹ ਨੂੰ ਕੀ ਹੋਣਾ 15 ਤਰੀਕ ਨੂੰ ਮੁੱਖ ਮੰਤਰੀ ਤਲਬ ਤੇ। ਉਹ ਤੋਂ ਇੱਕ ਨਵਾਂ ਸਵਾਲ ਅੱਗੇ ਆ ਗਿਆ ਜੀ ਕਿ ਮੁੱਖ ਮੰਤਰੀ ਜੀ ਦਾ ਇਜ਼ਰਾਈਲ ਦੌਰਾ ਵੀ ਰੱਦ ਹੋ ਗਿਆ। ਕੀ ਕਰਨ ਜਾ ਰਿਹਾ ਸੀ ਜੀ ਵਫਦ ਇਜ਼ਰਾਈਲ? ਜਾਣਾ ਕਿਉਂ ਸੀਗਾ ਤੇ ਹੁਣ ਜਾ ਕਿਉਂ ਨਹੀਂ ਪਾ ਰਿਹਾ? ਕੌਣ ਰੋਕ ਰਿਹਾ? ਕਿਉਂ ਰੱਦ ਕੀਤਾ ਗਿਆ? ਕਿਹਨੇ ਰੋਕਿਆ? ਇਹ ਸਵਾਲ ਨਵੇਂ ਪੈਦਾ ਹੋਏ ਨੇ ਜੀ। ਇਹਦਾ ਜਵਾਬ ਕੀ ਹੈ, ਜਰਾ ਕਰਿਓ ਜਾਣਕਾਰੀ ਸਾਂਝੀ ਇਹਦੇ ਬਾਰੇ।
ਆਮ ਤੌਰ ਤੇ ਜਿਹੜੇ ਜਿਵੇਂ ਚੀਫ ਮਿਨਿਸਟਰ ਹੁੰਦੇ ਨੇ, ਮਿਨਿਸਟਰ ਹੁੰਦੇ ਨੇ, ਇਹਨਾਂ ਨੇ ਜਦੋਂ ਬਾਹਰ ਜਾਣਾ ਤਾਂ ਹੋਮ ਮਿਨਿਸਟਰੀ ਕੋਲ ਵੀ ਜਾਂਦਾ ਮਾਮਲਾ ਤੇ ਓਵਰਆਲ ਫਿਰ ਐਕਸਟਰਾ, ਕਿਉਂਕਿ ਐਕਸਟਰਨਲ ਅਫੇਅਰ ਜਿਹੜੀ ਮਿਨਿਸਟਰੀ ਆ ਉੱਥੇ ਟਾਈ ਅਪ ਕਰਦੀ ਆ ਕਿ ਸਾਡੇ ਆਹ ਬੰਦੇ ਆ ਰਹੇ ਨੇ, ਸਿਕਿਉਰਿਟੀ ਦੇ ਰੀਜਨ ਜੇ ਉਹ ਸਾਰਾ ਕੁਝ ਕਰਨ ਦੀ ਗੱਲ ਕਰਦੇ ਨੇ। ਔਰ ਇਸੇ ਕਰਕੇ ਹੋ ਜਾਂਦਾ ਕਿ ਉਹਨਾਂ ਨੇ ਇੱਕ ਗਾਈਡਲਾਈਨ ਜਿਹਦੇ 'ਚ ਇਹ ਹੈ ਕਿ ਇੱਥੋਂ ਜਿਹਨੇ ਜਾਣਾ ਹੈ ਤਾਂ ਉਹ ਪਹਿਲਾਂ ਭੇਜੂਗਾ, ਪਰਮਿਸ਼ਨ ਲਊਗਾ ਗਵਰਨਮੈਂਟ ਆਫ ਇੰਡੀਆ ਦੀ ਉਸ ਪੱਧਰ ਦੇ ਉੱਤੇ ਜਾ ਕੇ। ਤੇ ਹੁਣ ਕਹਿੰਦੇ ਨੇ ਦੌਰਾ ਇਹਨਾਂ ਨੇ 10 ਦਿਨ ਦਾ ਫਰਵਰੀ 'ਚ ਜਾਣਾ ਸੀ, ਡੇਟਾਂ ਤਾਂ ਹਜੇ ਤੈਅ ਨਹੀਂ ਸੀਗੀ। 10 ਦਿਨ ਦੇ ਦੌਰੇ ਤੇ ਚੀਫ ਮਿਨਿਸਟਰ ਨੇ ਜਾਣਾ ਸੀਗਾ ਔਰ ਸੰਜੀਵ ਅਰੋੜਾ ਜਿਹੜੇ ਇਨਵੈਸਟਮੈਂਟ ਦੇ ਸਭ ਤੋਂ ਬੜੇ ਇਹਨਾਂ ਨੇ ਮੰਤਰੀ ਹੁਣ ਬਣਾਏ ਨੇ, ਜਿਨ੍ਹਾਂ ਕੋਲ ਇੰਡਸਟਰੀ, ਪਾਵਰ, ਲੋਕਲ ਬਾਡੀ ਤੇ ਇਨਵੈਸਟਮੈਂਟ ਪ੍ਰੋਮੋਸ਼ਨ ਦਿੱਤੀ ਆ, ਉਹਨਾਂ ਨੇ ਜਾਣਾ ਸੀ ਤੇ ਉਹਨਾਂ ਦੇ ਨਾਲ ਆਟੋਮੈਟਿਕਲੀ ਹੈ ਚੀਫ ਸੈਕਟਰੀ ਜਾਂ ਪ੍ਰਿੰਸੀਪਲ ਸੈਕਟਰੀ CM ਜਾਂ ਬਾਕੀ ਦੇ ਲੋਕ ਜਿਹੜੇ ਡਿਪਾਰਟਮੈਂਟਾਂ ਦੇ ਵੀ ਸ਼ਾਇਦ ਜਾਂਦੇ ਹੋਣ। ਇਹਨਾਂ ਨੇ ਭੇਜਿਆ ਸੀ ਤੇ ਗਵਰਨਮੈਂਟ ਆਫ ਇੰਡੀਆ ਨੇ ਕਹਿੰਦੇ ਨੇ ਡਿਨਾਈ ਕਰਤੀ ਹੈ ਪਰਮਿਸ਼ਨ। ਡਿਨਾਈ ਦਾ ਕਾਰਨ ਕੋਈ ਨਹੀਂ ਹਜੇ ਤੱਕ ਆਇਆ। ਇਹਨਾਂ ਨੇ ਜਾਣਾ ਸੀ ਯੂਕੇ ਤੇ ਇਜ਼ਰਾਈਲ, ਮਤਲਬ ਬਰਤਾਨੀਆ ਤੇ ਇਜ਼ਰਾਈਲ ਜਾਣ ਦੀ ਇਹਨਾਂ ਦੀ ਪ੍ਰਪੋਜ਼ਲ ਸੀ, ਤਜਵੀਜ਼ ਸੀ, ਤੇ ਉਹ ਡਿਨਾਈ ਕਿਉਂ ਕਰਤਾ ਇਹ ਨਹੀਂ ਪਤਾ। ਪਰ ਜੇਕਰ ਇਹ ਅੰਦਾਜ਼ਾ ਲਈਏ ਵੀ ਇਹ ਤੋਂ ਪਹਿਲਾਂ ਵੀ ਇਹਨਾਂ ਦਾ ਜਾਣਾ ਡਿਨਾਈ ਕੀਤਾ ਸੀ, ਪਰਮਿਸ਼ਨ ਨਹੀਂ ਸੀ ਦਿੱਤੀ, ਉਹ ਅਗਸਤ 2024 ਦੇ ਵਿੱਚ ਸੀ। ਉਦੋਂ ਇਹ ਪੈਰਿਸ ਜਾਣਾ ਚਾਹੁੰਦੇ ਸੀ, ਪੈਰਿਸ ਦੇ ਵਿੱਚ ਮੈਚ ਦੇਖਣ ਦੇ ਲਈ ਜਿਹੜਾ ਜਾਣਾ ਚਾਹੁੰਦੇ ਸੀ ਚੀਫ ਮਿਨਿਸਟਰ, ਤੇ ਉਹਦਾ ਆਧਾਰ ਇਹ ਬਣਾਇਆ ਗਿਆ ਸੀ ਉਹਨੂੰ ਡਿਨਾਈ ਕਰਨ ਦਾ ਕਿ ਐਡੀ ਜਲਦੀ ਜਿਹੜੇ Z+ protectee ਨੇ, ਜਿਨ੍ਹਾਂ ਨੂੰ Z+ security ਹੈ, ਤੇ ਉਹ ਬੰਦਿਆਂ ਦਾ ਐਡੀ ਜਲਦੀ ਜਦੋਂ ਤੁਸੀਂ ਹੁਣ ਮੰਗਦੇ ਹੋ ਉੱਥੇ ਪ੍ਰਬੰਧ ਨਹੀਂ ਕੀਤਾ ਜਾ ਸਕਦਾ ਸੁਰੱਖਿਆ ਦਾ, ਇਸ ਕਰਕੇ ਤੁਹਾਨੂੰ ਪਰਮਿਸ਼ਨ ਨਹੀਂ ਮਿਲ ਰਹੀ ਔਰ ਮਿਲ ਦਿੱਤੀ ਜਾ ਸਕਦੀ। ਹੁਣ ਉਹ ਸੁਰੱਖਿਆ ਦਾ ਹੁਣ ਤਾਂ ਸ਼ਾਇਦ ਉਹ ਜੇ ਗੱਲ ਕਰਦੇ ਆਪਾਂ ਕਿ ਐਡੀ ਜਲਦੀ ਨਹੀਂ, ਹੁਣ ਤਾਂ ਥੋੜੀ ਜਿਹੀ ਜਲਦੀ ਤੋਂ ਟਾਈਮ ਸੀਗਾ ਮੇਰੇ ਖਿਆਲ ਹੈ, ਜੇ ਇੱਕੋ ਇੱਕ ਕਾਰਨ ਹੋਵੇ, ਜੇ ਇੱਕੋ ਇੱਕ ਕਾਰਨ ਇਹੀ ਹੁੰਦਾ ਜਲਦੀ, ਉਦੋਂ ਤਾਂ ਚਲੋ ਇਹ ਸੀ ਵੀ 2 ਦਿਨ 4 ਦਿਨ ਪਹਿਲਾਂ ਕਹਿੰਦੇ ਹੋਣ ਕਿ ਮੈਂ ਜਾਣਾ, ਚੀਫ ਮਿਨਿਸਟਰ ਦਾ ਮਨ ਕਰਿਆ ਆ, ਮੈਂ ਖੇਡ ਲਵਰ ਹਾਂ ਤੇ ਮੇਰਾ ਜਾਣਾ, ਮੈਂ ਮੈਚ ਵੀ ਦੇਖਿਆ ਉਹਨਾਂ ਉੱਥੇ ਜਾ ਕੇ, ਉਹ ਇੱਕ ਗੱਲ ਅਲੱਗ ਹੋ ਸਕਦੀ ਹੈ। ਪਰ ਇਹਦੇ ਪਿੱਛੇ ਕੀ ਗੱਲ ਹੈ, ਕਿਉਂਕਿ ਅਜੇ ਤਾਂ ਡੇਟ ਵੀ ਡਿਸਾਈਡ ਹੋਣੀ ਆ, ਫਰਵਰੀ 'ਚ ਜਾਣਾ, ਤਾਂ ਇੰਤਜ਼ਾਮ ਦੇ ਜਿਹੜੇ ਗੱਲ ਨੇ ਇਸ ਪੱਧਰ ਦੇ ਉੱਤੇ ਹੋ ਸਕਦੇ ਨੇ ਜਾਂ ਨਹੀਂ। ਹੁਣ ਅਜੇ ਪੰਜਾਬ ਦੀ ਸਰਕਾਰ ਵੱਲੋਂ ਵੀ ਕੋਈ ਗੱਲ ਨਹੀਂ ਆਈ। ਇਹ ਤੋਂ ਪਹਿਲਾਂ ਤਾਂ ਜਾਂ ਆਮ ਆਦਮੀ ਪਾਰਟੀ ਨੇ ਵੀ, ਪੰਜਾਬ ਸਰਕਾਰ ਨੇ ਵੀ ਉਹ ਪਿਛਲੇ ਵਾਰੀ 24 'ਚ ਤਾਂ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਗੱਲਾਂ ਇਹ ਕਹੀਆਂ ਸੀ ਕਿ ਦੇਖੋ ਜੀ ਗਵਰਨਮੈਂਟ ਆਫ ਇੰਡੀਆ ਧੱਕਾ ਕਰ ਰਹੀ ਹੈ।
ਸਾਨੂੰ ਜਾਣ ਨਹੀਂ ਦਿੰਦੀ, ਸਾਡਾ ਹੱਕ ਹੈ ਤੇ ਅਸੀਂ ਕਿਹੜਾ ਉੱਥੇ ਜਾ ਕੇ ਬਾਕੀ ਦੀਆਂ ਕੋਈ ਇਹੋ ਜਿਹੀ ਗੱਲ ਕਰ ਦੇਣੀ ਹੈ ਜਿਹੜੀ ਭਾਰਤ ਦੇ ਖਿਲਾਫ ਹੋਵੇ। ਹੁਣ ਕੋਈ ਅਜੇ ਇਧਰੋਂ ਨਹੀਂ ਇਸ ਲੈਵਲ ਦੀ ਗੱਲ ਆ ਰਹੀ ਫਿਲਹਾਲ ਕਿ ਕਿਉਂ ਨਹੀਂ ਜਾਣ ਦੇ ਰਹੀ, ਕੀ ਗੱਲ ਹੈ ਕੀ ਨਹੀਂ ਹੈ। ਹਾਂ, ਮਤਲਬ ਜ਼ਰੂਰ ਕੋਈ ਨਾ ਕੋਈ ਕਾਰਨ ਤਾਂ ਇੰਟਰਨੈਸ਼ਨਲੀ ਜਿਹੋ ਜਿਹੇ ਹਾਲਾਤ ਨੇ ਸ਼ਾਇਦ ਰਹਿੰਦੇ ਨੇ, ਨਹੀਂ ਰਹਿੰਦੇ। ਇਹਨਾਂ ਕੰਟਰੀਜ਼ ਦੇ ਨਾਲ ਵੀ ਸਾਡੀ ਕੋਈ ਗੱਲ ਹੈ ਹਜੇ। ਇਜ਼ਰਾਈਲ 'ਚ ਹੁਣੇ ਜਾਣਾ, ਕੀ ਇਜ਼ਰਾਈਲ ਤੇ ਗਜ਼ਾ ਵਾਲਾ ਮਾਮਲਾ ਵੀ ਹੈ ਕਿ ਭਾਰਤ ਸਰਕਾਰ ਫਸੀ ਹੈ, ਕਿੱਧਰ ਜਾਵੇ ਕਿੱਧਰ ਨਾ ਜਾਵੇ, ਉੱਥੇ ਕੋਈ ਸਾਡਾ ਬੰਦਾ ਜਾਂਦਾ ਜਾਂ ਬਾਕੀ ਦੇ ਨੇ, ਪਤਾ ਨਹੀਂ। ਉਹ ਐਕਸਟਰਨਲ ਅਫੇਅਰਜ਼ ਮਿਨਿਸਟਰੀ ਜਾਂ ਹੋਮ ਮਿਨਿਸਟਰੀ ਉਹਦੇ ਰਾਹੀਂ ਉਹੀ ਦੱਸ ਸਕਦੀ ਹੈ ਕਿ ਕਾਰਨ ਕੀ ਨੇ ਕੀ ਨਹੀਂ ਹੈ, ਪਰ ਪਰਮਿਸ਼ਨ ਨਹੀਂ ਮਿਲ ਰਹੀ ਤਾਂ ਨਹੀਂ ਮਿਲ ਰਹੀ, ਤੇ ਇਹਨਾਂ ਦੀ ਜਾਣ ਦੀ ਖਾਹਿਸ਼ ਸ਼ਾਇਦ ਵਿੱਚ ਰਹਿ ਜਾਏਗੀ।